ਸਾਡਾ ਮੋਟਾ ਗੱਡੀਆਂ ਚਲਾਉਣ ਵਾਲਾ ਸੀ, ਨਜ਼ਾਰੇ ਲੈਣ ਵਾਲਾ ਸੀ, ਤੇ ਮਸ਼ੀਨਾਂ ਚਲਾਉਣ ਲਾਤਾ ਯਾਰ ਵਿਚਾਰੇ ਨੂੰ।
ਨਾ ਯਾਰ, ਐ ਨਾ ਕਿਹਾ ਕਰੋ ਵੀਰ ਸਾਡੇ ਨੂੰ, ਠੀਕ ਹੈ ਨਾ? ਕਰੀ ਬਾਂਹ ਹੁਣ, ਹੁਣ ਕਰੀ ਬਾਂਹ ਲਾ ਕੇ ਮਾੜਾ ਜਿਹਾ।
ਰੰਗ ਕਾਲਾ।
ਆਪਣਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਾਡਾ ਮੋਟਾ ਗੱਡੀਆਂ ਚਲਾਉਣ ਵਾਲਾ ਸੀ, ਨਜ਼ਾਰੇ ਲੈਣ ਵਾਲਾ ਸੀ, ਤੇ ਮਸ਼ੀਨਾਂ ਚਲਾਉਣ ਲਾਤਾ ਯਾਰ ਵਿਚਾਰੇ ਨੂੰ। ਹੁਣ ਤੜਕੇ ਦਾ ਲੱਗਾ ਮੋਟਾ, ਮੈਂ ਕਿਹਾ ਲਾਲਾ ਲਾਲਾ ਕਰਾਈ ਜਾਂਦਾ, ਮਿਹਨਤੀ ਹੋ ਗਿਆ ਮੋਟਾ ਹੁਣ। ਆਹੀ ਅੱਧਾ ਨਾ
ਨਾ ਯਾਰ, ਐ ਨਾ ਕਿਹਾ ਕਰੋ ਵੀਰ ਸਾਡੇ ਨੂੰ, ਠੀਕ ਹੈ ਨਾ? ਗੱਗੂ ਚਾ ਗੁੱਸਾ ਨਾ ਕਰੀ ਬਾਈ, ਨਹੀਂ ਕਹਿਣਾ ਯਾਰ ਕਿਸੇ ਨੇ।
ਵੀਰ ਦਾ ਰੰਗ ਥੋੜਾ ਜਿਹਾ ਹੀ ਫਰਕ ਆ।
ਐ ਨਾ ਵੀ ਕਰੀ ਕਰੀ ਬਾਂਹ ਕਰੀ ਹੁਣ, ਕਰੀ ਕਰੀ ਬਾਂਹ ਹੁਣ, ਹੁਣ ਕਰੀ ਬਾਂਹ ਲਾ ਕੇ ਮਾੜਾ ਜਿਹਾ, ਥੋੜਾ ਜਿਹਾ ਫਰਕ ਆ ਹੁਣ ਥੋੜੀ ਓ
ਥੋੜਾ ਹੀ ਫਰਕ ਆ, ਇੰਨਾ ਜ਼ਿਆਦਾ ਫਰਕ ਨਹੀਂ ਹੈਗਾ।
ਥੋੜਾ ਹੀ ਫਰਕ ਆ, ਲਿਖਦਾ ਥੋੜਾ ਹੀ।
ਮੋਟਿਆ ਵੀ ਕੰਮ ਨਾ, ਬੰਦਾ ਵੀ ਕੰਮ ਨਾ, ਤੂੰ ਕੀ ਕਰਦਾ ਜਾਂਦਾ? ਨਹੀਂ ਨਹੀਂ, ਇਹ ਤਾਂ ਰੰਗ ਕਾਲਾ
ਆਪਣਾ ਵੇਖੋ ਆਪਣਾ।
ਇਹ ਰੰਗ ਤਾਂ ਕਿਉਂ ਕਾਲਾ ਉਹਦਾ? ਲਾਈਟ ਨਹੀਂ ਜਗਦੀ ਬਈ ਬਲਬ ਬੰਦ ਆ।
ਲਾਈਟ ਜਗਾਓ ਬਾਈ, ਲਾਈਟ ਜਗਾਓ ਵੀਰ, ਲਾਈਟ ਜਗਾਓ, ਲਾਈਟ ਜਗਾਓ।
ਜਗਾਓ ਯਾਰ। ਓ ਵਾਹ ਬਈ ਵਾਹ, ਜਗਾ ਜਗਾ ਯਾਰ, ਮਾੜੀ ਮਿੰਟ ਮਾਰ।
ਮਾੜੀ ਗੱਲ ਵੇਖੋ। ਮਾੜਾ ਜਗਾਇਓ ਵੀਰ ਜੀ ਲਾਈਟ।
ਫੋਨ ਹੀ ਸਸਤਾ ਭਰਾ।
ਉਹ ਤਾਂ ਛੱਡ ਖੜਾ। ਓ ਗੱਗੂ ਰੰਗ ਰਹਿ ਗਿਆ।
ਆ ਵੇਲਾ ਚਿੱਟਾ ਹੋ ਗਿਆ ਕਿ ਨਹੀਂ?
ਓ ਜਾਗੇ ਬਈ, ਜਾਗੇ ਜਾਗੇ। ਵਾਹ, ਖੂਬਸੂਰਤੀ ਦਾ ਰਾਜ 100 ਵਾਟ ਕਾ ਬਲਬ।
ਇਹਨੂੰ ਕੋਈ ਸ਼ਰਮ ਆਉਂਦੀ? ਵੇਖ ਲੈ, ਇਹ ਬੇਸ਼ਰਮ ਆ। ਤੂੰ ਕਿਉਂ ਫੋਨ ਕੱਟਤਾ? ਕਿਹਦੇ ਨਾਲ ਲੱਗਾ ਸੀ? ਸੋਖੀ, ਤੇਰੇ ਹਿਸਾਬ ਨਾਲ ਕਿਹਦੇ ਨਾਲ ਲੱਗਾ ਹੋਊ? ਅੱਛਾ, ਤੇਰੀ ਹੈਗੀ ਆ।
Thank you.
ਵਾਹ ਜੀ ਵਾਹ, ਕੀ ਗੱਲ ਕਰਤੀ। ਅੱਛਾ ਠੀਕ ਹੈ, very good, very good, good morning. ਓਵੇ ਇਹ ਵੀ ਕਹਿੰਦੇ ਗਲਤ ਆ। <laughs> ਮੌਸਮ ਮੌਸਮ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।